ਰਾਜਨੀਤੀ ਵਿੱਚ ਜਿਹੜੇ ਮੁੰਡੇ ਉਹ ਵੱਡੇ ਵੱਡੇ ਲੀਂਦੇ ਸੀ ਅੱਜ ਮਾਸਟਰ ਦੇ ਮੁੰਡੇ ਦੇ ਕੋਲ ਮਾਸਟਰ ਦੇ ਮੁੰਡੇ ਦੇ ਕੋਲ ਸਾਰੀ ਵੇਖ ਹਾਰਦੇ ਮਾਸਟਰ ਦੇ ਮੁੰਡੇ ਦੇ ਕੋਲ ਸਾਰੀ ਵੇਖ ਹਾਰਦੇ ਦੇਖ ਭਾਈ ਬਾਲਿਆ ਗੱਲ ਦਾ ਸੰਗੀਤ ਦਾ ਸੰਗਤ ਇੱਕ ਗੰਗਲਾ ਕਿਸ ਤਾਜਪਿੰਡ ਦਾ ਇੱਕ ਮਾਸਟਰ ਦਾ ਮੁੰਡਾ ਹੈ ਉਹਦਾ ਨਾਮ ਆ ਭਗਵੰਤ ਸਿੰਘ ਮਾਨ ਕਮੇਡੀ ਕੀਤੀ ਦੁਨੀਆ ਨੇ ਬਹੁਤ ਸਤਿਕਾਰ ਦਿੱਤਾ ਸੁਣਿਆ ਉਹਨਾਂ ਨੂੰ ਕਮੇਡੀ ਚ ਵੀ ਸਿਸਟਮ ਨਾਲ ਕਿਤੇ ਨਾ ਕਿਤੇ ਲਾਂਬਾ ਸੀ ਮਹਾਰਾਜ ਹੌਲੀ ਹੌਲੀ ਇੱਧਰ ਲੈ ਆਏ ਬੈਕਵਰਡ ਕਹਿੰਦੀ ਆ ਦੁਨੀਆ ਮਾਨਸਾ ਵੀ ਨਹੀਂ ਮਾਨਸੇ ਮਾਨਸੇ ਵਾਲੇ ਪਾਸਿਓਂ ਭਾਈ ਫਲਾਣਾ ਬੰਦਾ ਸਤਾਜ ਪੈਂਦਾ ਯਾਰ ਮਾਸਟਰ ਦਾ ਮੁੰਡਾ ਨੀਤਾ ਬੋਲਦੀਆਂ ਮਿਹਨਤਾਂ ਬੋਲਦੀਆਂ ਅਰਦਾਸ ਕਰਿਓ ਅੱਜ ਕਿਸੇ ਦੀ ਵੀ ਸਰਕਾਰ ਬਣਦੀ ਆਪਾਂ ਅਰਦਾਸ ਹੀ ਕਰਨੀ ਸੀ ਕੇ ਕਿ ਨਾ ਹਾਕਮਾਂ ਤੋਂ ਜਿਨ੍ਹਾਂ ਨੂੰ ਹੁਣ ਤਾਜ ਤਖਤ ਬਖਸ਼ਿਆ ਮਹਾਰਾਜ ਨੇ ਇਹਨਾਂ ਤੋਂ ਬਹੁਤ ਸੋਹਣਾ ਕੰਮ ਕਰਵਾਇਆ ਇਹਨਾਂ ਤੋਂ ਪੰਜਾਬ ਦਾ ਭਲਾ ਕਰਾਇਆ ਉਹ ਹਰਾ ਪੰਨਾ ਜਿਹੜਾ ਉਹ ਉਹ ਸਾਡੇ ਸਭ ਦੇ ਹੱਕਾਂ ਲਈ ਚੱਲੇ ਉਹ ਹਰਾ ਪੰਨਾ ਆਜਰਦਾਰ